ਫੋਟੋ ਤਾਂ ਉਹਦੀ ਦਵਾਂਗੇ ਤੁਹਾਨੂੰ, ਇਹ ਤਾਂ ਇਕੱਲਾ ਸ਼ੋਟ ਹੀ ਹੈ।
ਅੱਜ ਜੀ ਦੁਪਹਿਰੇ ਇੱਕ ਵਜੇ ਦੀ ਗੱਲ ਹੈ ਜੀ। ਮੈਂ ਜੀ ਬੈਠਾ ਸੀ ਦੁਕਾਨ ਤੇ, ਦੋ ਬੰਦੇ ਆਏ ਮੂੰਹ ਲਪੇਟੇ ਹੋਏ ਤੇ ਉਹਨਾਂ ਨੇ ਪਹਿਲਾਂ ਦਸ ਰੁਪਏ ਦੇ ਕੇ ਸਿਗਰਟ ਮੰਗੀ ਤੇ ਜਦੋਂ ਮੈਂ ਗੱਲਾ ਖੋਲ੍ਹਿਆ ਤਾਂ ਫਿਰ ਉਹਨਾਂ ਨੇ ਪਿਸਤੌਲ ਤਾਣ ਕੇ ਕਹਿਤਾ ਵੀ ਜਿੰਨੇ ਪੈਸੇ ਆ ਸਾਰੇ ਕੱਢ ਦੇ, ਜੇ ਐਂ ਵੀ ਕਿਹਾ ਜੇ ਰੌਲਾ ਪਾਤਾ ਤਾਂ ਅਸੀਂ ਪਿਸਤੌਲ ਚਲਾ ਦਾਂਗੇ। ਤੇ ਦੋ ਮਿੰਟ ਹੱਥੋਂ ਪਾਈ ਵੀ ਹੋਈ ਤੇ ਫਿਰ ਡਰਦੇ ਉਹ ਭੱਜ ਗਏ ਤੇ ਮੈਂ ਵੀ ਮਗਰ ਭੱਜਿਆ ਤੇ ਉਰੇ ਗੁਆਂਢ ਦੇ ਆਸੇ-ਪਾਸੇ ਦੇ ਲੋਕ ਵੀ ਉਹਨਾਂ ਦੇ ਮਗਰ ਭੱਜੇ, ਪਰ ਫੜੇ ਨਹੀਂ ਗਏ ਉਹ। ਉਹਨਾਂ ਤੇ ਪਰਚਾ ਦਰਜ ਕੀਤਾ ਜੀ।
ਬਣਦੀ ਕਾਰਵਾਈ ਕਰੀ।
ਹਾਂਜੀ।
ਅੱਜ ਬੋਹਾ ਰੋਡ ਤੇ ਪੁਲ ਦੇ ਥੱਲੇ ਮੇਰੇ ਭਾਂਜੇ ਦੀ ਦੁਕਾਨ ਹੈ। ਉਹਦੇ ਉੱਤੇ ਦੁਪਹਿਰੇ ਕੋਈ ਇੱਕ ਪੌਣੇ ਇੱਕ ਵਜੇ ਦੋ ਬੰਦੇ ਮੂੰਹ ਲਪੇਟੇ ਆਏ। ਉਹਨਾਂ ਨੇ ਸਿਗਰਟ ਮੰਗੀ। ਸਿਗਰਟ ਮੰਗਣ ਤੋਂ ਬਾਅਦ ਉਹਨਾਂ ਨੇ ਕਹਿੰਦੇ ਵੀ ਜਿਹੜੇ ਪੈਸੇ ਹੈਗੇ ਤੂੰ ਦੇ ਦੇ। ਉਹ ਕਹਿੰਦਾ ਮੈਂ ਨਹੀਂ ਪੈਸੇ ਨਹੀਂ ਦਿੰਦਾ। ਉਹਨਾਂ ਨੇ ਧੱਕੇ ਨਾਲ ਗੱਲਾ ਖੋਲ੍ਹਣ ਦੀ ਕੋਸ਼ਿਸ਼ ਕੀਤੀ। ਗੱਲਾ ਖੋਲ੍ਹ ਕੇ ਹੱਥੋਂ ਪਾਈ ਹੋਏ। ਉਹਨਾਂ ਨੇ ਪਿਸਤੌਲ ਦਿਖਾਈ, ਪਰ ਉਹ ਉਹਨਾਂ ਨੇ ਮੁੰਡੇ ਨੇ ਸੋਟੀ ਚੱਕ ਕੇ ਉਹ ਪਿੱਛੋਂ ਦੀ ਦੁਕਾਨ ਦੇ ਬੈਕ ਸਾਈਡ ਤੋਂ ਬਰੇ ਰੋਡ ਵੱਲ ਚਲੇ ਗਏ। ਉਦੋਂ ਬਾਅਦ ਪੁਲਿਸ ਨੂੰ ਸੂਚਨਾ ਦਿੱਤੀ, ਪੁਲਿਸ ਆਈ। ਉਹਨਾਂ ਨੇ ਮੁੰਡੇ ਦੇ ਬਿਆਨ ਲੈ ਕੇ ਸੀਸੀਟੀਵੀ ਦੇ ਕੈਮਰੇ ਦੀ ਫੁਟੇਜ ਲੈ ਕੇ ਉਹਨਾਂ ਦੇ ਬਣਦੀ ਕਾਰਵਾਈ ਕੀਤੀ ਜਾਊਗੀ। ਪੁਲਿਸ ਨੇ ਸਾਨੂੰ ਭਰੋਸਾ ਦਿੱਤਾ ਹੈਗਾ। ਇਸ ਕਰਕੇ ਅਸੀਂ ਪੁਲਿਸ ਨੂੰ ਬੇਨਤੀ ਕਰਦੇ ਹਾਂ ਕਿ ਇਹੋ ਜਿਹੇ ਬੰਦਿਆਂ ਤੇ ਨੱਥ ਪਾਈ ਜਾਵੇ ਤਾਂ ਜੋ ਅੱਗੇ ਤੋਂ ਇਹੋ ਜਿਹਾ ਵਾਕਾ ਨਾ ਹੋ ਸਕੇ।
ਮੈਂ ਬਲਜਿੰਦਰ ਸਿੰਘ ਭੱਠਲ, ਟੇਲਰ, ਬੋਹਾ ਰੋਡ, ਬੁਢਲਾਡਾ ਤੋਂ ਬੋਲ ਰਿਹਾ। ਅੱਜ ਸਾਡੇ ਨਜ਼ਦੀਕੀ ਦੁਕਾਨ ਤੇ, ਕਾਲਾ ਮੰਦਰਾਂ ਵਾਲਾ, ਉਹਨਾਂ ਦੀ ਦੁਕਾਨ ਤੇ ਸਿਖਰ ਦੁਪਹਿਰੇ ਸਵਾ ਇੱਕ ਵਜੇ ਕੋਈ ਦੋ ਕਸਟਮਰ ਆਏ, ਜਿਨ੍ਹਾਂ ਦੇ ਚਿਹਰੇ ਰੁਮਾਲਾਂ ਨਾਲ ਢਕੇ ਹੋਏ ਸੀ। ਆ ਕੇ ਉਹਨਾਂ ਨੇ ਸਿਗਰਟ ਦੀ ਮੰਗ ਕੀਤੀ ਤੇ ਉਸ ਤੋਂ ਬਾਅਦ ਪੈਸਿਆਂ ਦੀ ਮੰਗ ਕੀਤੀ। ਪੈਸੇ ਨਾ ਦੇਣ ਤੇ ਉਹਨਾਂ ਨੇ ਪਿਸਟਲ ਕੱਢ ਲਿਆ ਤੇ ਮੁੰਡੇ ਦੀ ਹਿੱਕ ਤੇ ਪਿਸਟਲ ਲਾਇਆ। ਉਹਨੂੰ ਕਹਿੰਦੇ ਵੀ ਜਿੰਨੇ ਪੈਸੇ ਹੈਗੇ ਨੇ ਦੇ ਦੇ। ਉਸ ਨੇ ਵਿਰੋਧ ਕੀਤਾ। ਵਿਰੋਧ ਕਰਨ ਤੇ ਤਾਂ ਉਹ ਦੋਨੇ ਜਾਣੇ ਉੱਥੋਂ ਫਰਾਰ ਹੋ ਗਏ। ਜਦੋਂ ਉਹਨਾਂ ਨੇ ਰੌਲਾ ਪਾਇਆ, ਅਸੀਂ ਉਹਨਾਂ ਦਾ ਪਿੱਛਾ ਕੀਤਾ। ਕਾਫੀ ਦੂਰ ਜਾ ਕੇ ਉਹ ਮੋਟਰਸਾਈਕਲ ਤੇ ਚੜ੍ਹ ਕੇ ਫਰਾਰ ਹੋ ਗਏ। ਅਸੀਂ ਪੁਲਿਸ ਨੂੰ ਸੂਚਨਾ ਦਿੱਤੀ ਤੇ ਮੌਕੇ ਤੇ ਪੁਲਿਸ ਪਹੁੰਚੀ। ਅਸੀਂ ਪ੍ਰਸ਼ਾਸਨ ਤੋਂ ਕਾਰਵਾਈ ਦੀ ਮੰਗ ਕਰਦੇ ਹਾਂ। ਅਸੀਂ ਮੰਗ ਕਰਦੇ ਹਾਂ ਕਿ ਜੇ ਇਹੋ ਜਿਹੇ ਲੁਟੇਰਿਆਂ ਤੇ ਨੱਥ ਪਾਈ ਜਾਵੇ, ਜੋ ਕਿ ਦਿਨੇ ਦਿਹਾੜੇ ਆ ਕੇ ਸਾਨੂੰ ਇੱਥੇ ਹੈਰਾਨ ਪਰੇਸ਼ਾਨ ਕਰਦੇ ਨੇ ਤੇ ਸਾਡੀ ਜਾਨ ਨੂੰ ਖਤਰਾ ਬਣਿਆ ਪਿਆ। ਧੰਨਵਾਦ।